ਜਿਹੜਾ ਮੇਰੇ ਪੁੱਤ ਨੂੰ ਮਾਰ ਕੇ ਕੋਈ ਸੁੱਟ ਗਿਆ। ਅੱਜ ਦਿਨਾਂ ਤੱਕ ਦਸ ਦੁੱਖ ਨਹੀਂ ਪੈਂਦੀ, ਅੰਨੀ ਹੋ ਗਈ ਆ ਮੈਂ ਪੁੱਤ ਨੂੰ ਲੱਭਦੀ। ਇਹੋ ਮੈਨੂੰ ਰੋਟੀ ਦਿੰਦਾ ਏ। ਇਹਨੂੰ ਸਾਰਾ ਪਤਾ ਸੀ ਚੰਨੀ ਮੈਂ ਦਾ ਵੀ ਸਾਡੀ ਮਾਂ ਵਾ, ਪਿਓ ਤੈਨੂੰ ਮਰੇ ਨੂੰ ਦਸ ਸਾਲ ਹੋ ਚੱਲੇ ਆ। ਕੋਈ ਫਿਕਰ ਨਹੀਂ ਮੈਨੂੰ ਇਹਦੇ ਸਿਰ ਤੇ। ਮੈਂ ਭੁੱਖੀ ਆ ਕਿ ਰੱਜੀ ਆ, ਹੁਣ ਨਹੀਂ ਮੈਨੂੰ ਕੁਛ ਔੜਦੀ।
ਆਪ ਜੀ ਸੰਗਤਾਂ ਦੇ ਅੱਗੇ ਇਹੋ ਬੇਨਤੀ ਆ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਇਸ ਪਰਿਵਾਰ ਦੀ ਸਾਡੇ ਤੋਂ ਇਲਾਵਾ ਹੋਰ ਕੋਈ ਸੇਵਾ, ਹੋਰ ਕੋਈ ਮਦਦ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਇਸ ਸੰਸਥਾ ਦੀ ਟੀਮ ਪਿੰਡ ਬੁੱਟਰ ਬਾਬਾ ਬਕਾਲਾ ਸਾਹਿਬ ਦੇ ਵਿੱਚ ਆਈ ਆ। ਇੱਕ ਭੈਣ ਜੋ ਕਿ ਦੋ ਕੁ ਮਹੀਨੇ ਪਹਿਲੋਂ ਉਹਦਾ ਘਰ ਵਾਲਾ ਉਹਨੂੰ ਸ਼- ਉਹਦਾ ਸਾਥ ਛੱਡ ਗਿਆ, ਭਾਈ ਸਕੱਤਰ ਸਿੰਘ। ਬੜਾ ਸੋਹਣਾ ਸੁਨੱਖਾ ਉੱਚਾ ਲੰਬਾ ਜਵਾਨ, ਆਪਣੇ ਪਰਿਵਾਰ ਨੂੰ ਲੈ ਕੇ ਪ- ਆਪਣੇ ਪਿੰਡ ਦੇ ਵਿੱਚ ਰੁਜ਼ਗਾਰ ਜੋ ਵੀ ਕਰਦਾ ਸੀ, ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦਾ ਸੀ। ਘਰ ਦੇ ਵਿੱਚ ਵੀਰ ਦੇ ਜਾਣ ਤੋਂ ਬਾਅਦ ਇੰਨਾ ਕੁ ਜ਼ਿਆਦਾ ਦੁੱਖ ਵਾ, ਇੰਨਾ ਕੁ ਜ਼ਿਆਦਾ ਜਿਹੜਾ ਸਹਾਰਿਆ ਨਹੀਂ ਜਾ ਸਕਦਾ, ਜਿਹੜਾ ਕਿ ਮੇਰੇ ਆਪਣੀਆਂ ਅੱਖਾਂ ਨਮ ਹੁੰਦੀਆਂ ਨੇ ਕਿ ਇਹੋ ਇਹੋ ਜਿਹੀਆਂ ਭੈਣਾਂ, ਚੰਗੇ ਭਲੇ ਘਰਾਂ ਦੇ ਪਰਿਵਾਰਾਂ ਦੇ ਜਿਹੜੇ ਜੀ ਆ ਉਹ ਖਰਾਬ ਹੋ ਜਾਂਦੇ ਨੇ ਜਦੋਂ ਕ- ਜਦੋਂ ਘਰ ਦਾ ਮੇਨ ਮੈਂਬਰ ਚਲੇ ਜਾਂਦਾ। ਇੰਨਾ ਜ਼ਿਆਦਾ ਦੁੱਖ ਵੇਖ ਕੇ ਇਸ ਭੈਣ ਨੇ ਆਪਣੇ ਕਿਸੇ ਰਿਸ਼ਤੇਦਾਰ ਰਾਹੀਂ ਸਾਡੇ ਪਾਸ ਅਪਰੋਚ ਕੀਤੀ ਕਿ ਘਰ ਦੇ ਵਿੱਚ ਬੱਚੇ ਛੋਟੇ ਨੇ, ਬੱਚੇ ਦੋ ਮੁੰਡੇ ਨੇ, ਦੋ ਬੱਚੇ ਨੇ ਛੋਟੇ ਨੇ, ਘਰ ਦਾ ਗੁਜ਼ਾਰਾ, ਭੈਣ ਕਦੀ ਘਰੋਂ ਬਾਹਰ ਨਹੀਂ ਨਿਕਲੀ ਕਿ ਕਦੀ ਕਿਸੇ ਦੇ ਜਾਂ ਕਿਸੇ ਦੇ ਘਰਾਂ 'ਚ ਜਾਂ ਕਦੀ ਵੀ ਕਿਤੇ ਕਿਤੇ ਕੋਈ ਨੌਕਰੀ ਕਰ ਸਕੇ ਜੀ, ਕਿ ਕਦੀ ਆਪਣੇ ਘਰ ਵਾਲ ਘਰ ਵਾਲੇ ਦੇ ਹੁੰਦਿਆਂ ਘਰ ਦੇ ਵਿੱਚ ਰਿਜ਼ਕ ਚੰਗਾ, ਘਰ ਦੇ ਵਿੱਚ ਸਾਰਾ ਕੁਝ ਪਹਿਨਣ ਲਈ, ਖਾਣ ਲਈ ਸਾਰਾ ਕੁਝ ਚੰਗਾ। ਪਰ ਜਦੋਂ ਇਸ ਸੰਸਾਰ ਤੋਂ ਵੀਰ ਜਦੋਂ ਚਲਾ ਗਿਆ, ਉਦੋਂ ਇਸ ਘਰ ਦੇ ਹਾਲਾਤ ਬਹੁਤ ਜ਼ਿਆਦਾ ਬੁਰੇ ਹੋ ਗਏ। ਮੇਰੇ ਕੋਲੋਂ ਜਦੋਂ ਇਸ ਭੈਣ ਨੇ, ਇਸ ਭੈਣ ਦੇ ਕਿਸੇ ਰਿਸ਼ਤੇਦਾਰ ਨੇ ਸਾਡੇ ਪਾਸ ਅਪਰੋਚ ਕੀਤੀ ਕਿ ਇਸ ਭੈਣ ਦੀ ਮਦਦ ਜ਼ਰੂਰ ਕਰਨੀ, ਇੱਕ ਇਨਸਾਨ ਇਨਸਾਨੀਅਤ ਦੇ ਨਾਤੇ, ਇੱਕ ਭੈਣ ਦੇ ਨਾਤੇ, ਕਿਉਂਕਿ ਐਸੀਆਂ ਐਸੀਆਂ ਜਦੋਂ ਭੈਣਾਂ ਇਸ ਤਰੀਕੇ ਦਾ ਦੁੱਖ ਹੁੰਦਾ ਵਾ, ਉਦੋਂ ਮੈਨੂੰ ਆਪਣੀਆਂ ਭੈਣਾਂ ਹੀ ਜਾਪਦੀਆਂ ਨੇ ਕਿ ਮੇਰੀ ਇਹ ਭੈਣ ਮੇਰੀ ਆ। ਇਸ ਕਰਕੇ ਇਸ ਭੈਣ ਜੇ ਥੋੜਾ ਜਿਹਾ ਦੁੱਖ ਆਪਣਾ ਸਾਹਮਣੇ ਆ ਸਕੇ ਤੇ ਭੈਣ ਆਪਣੇ ਮੂੰਹ ਤੋਂ ਬਿਆਨ ਕਰੇ। ਆਜੋ ਭੈਣ।
ਵਾਹਿਗੁਰੂ, ਬਹੁਤ ਜ਼ਿਆਦਾ ਹੀ ਦੁਖੀ ਹਾਂ।
ਉਧਰ ਉਧਰ ਨੂੰ ਕਰ।
ਸਾਡੇ ਘਰ ਵਿੱਚ ਉਹੀ ਕਮਾਉਣ ਵਾਲੇ ਹੀ। ਅਜੇ ਬੱਚੇ ਮੇਰੇ ਛੋਟੇ ਆ, ਪੜ੍ਹਦੇ ਆ। ਮੈਨੂੰ ਹੋਰ ਕਿਸੇ ਦਾ ਸਹਾਰਾ ਨਹੀਂ। ਮੈਨੂੰ ਵੀਰ ਜੀ ਉਹਨਾਂ ਦੀ ਦੱਸ ਪਈ। ਇਹਨਾਂ ਕੋਲ ਅਸੀਂ ਗਏ ਆ। ਚਲੋ ਇਹਨਾਂ ਨੇ ਸਾਡੀ ਬਾਂਹ ਫੜੀ ਹੈ, ਬੜੀ ਮਿਹਰਬਾਨੀ ਇਹਨਾਂ ਦੀ।
ਇਹ ਤੇ ਭੈਣ ਜੀ ਨਹੀਂ ਕੁਝ ਬੋਲ ਸਕਦੇ ਕਿਉਂਕਿ ਘਰ ਦੇ ਵਿੱਚ ਨਵਾਂ ਨਵਾਂ ਜਿਹੜਾ ਇੱਕ ਰਿਸਿਆ ਜਿਹੜਾ ਜ਼ਖਮ ਆ, ਉਹ ਜੇ ਰਿਸਣ ਦਿਆ ਵਾ, ਹਜੇ ਇਹ ਹੰਝੂ ਹਜੇ ਨਹੀਂ ਰੁਕਣੇ। ਤਕਰੀਬਨ ਸਾਡੇ ਸਮਾਜ ਦੇ ਵਿੱਚ ਜਦੋਂ ਭੈਣਾਂ ਇਸ ਤਰੀਕੇ ਦਾ ਦੁੱਖ ਪੈ ਜਾਂਦਾ ਵਾ, ਉਦੋਂ ਉਹ ਸਾਰੀ ਉਮਰ ਜਿਹੜੀਆਂ ਵਾ ਸਮੇਂ-ਸਮੇਂ ਤੇ ਖੁਸ਼ੀ ਦੇ ਦੁੱਖ ਤੇ ਉਹ ਜਿਹੜੇ ਸਮੇਂ ਆ ਉਹ ਅੱਲੇ, ਉਹ ਜਿਹੜੇ ਜ਼ਖਮ ਆ ਉਹ ਅੱਲੇ ਜ਼ਰੂਰ ਹੁੰਦੇ ਨੇ, ਉਹ ਰਿਸਦੇ ਜ਼ਰੂਰ ਨੇ। ਸਮੇਂ-ਸਮੇਂ ਤੇ ਜਦੋਂ ਖੁਸ਼ੀ ਜਾਂ ਦੁੱਖ ਦੇ ਵੇਲੇ ਇਹ ਅੱਖਾਂ ਦੇ ਵਿੱਚੋਂ ਅਥਰੂ ਸਾਰੀ ਉਮਰ ਹੀ ਵਗਣੇ ਨੇ। ਇਸ ਸੰਸਥਾ ਵੱਲੋਂ ਮੈਂ ਆਪਣੀ ਭੈਣ ਨੂੰ, ਸਕੱਤਰ ਸਿੰਘ ਦੀ ਵਾਈਫ ਨੂੰ, ਮੈਂ ਇਸ ਸੰਸਥਾ ਵੱਲੋਂ ਸਾਰੀ ਉਮਰ ਦਾ ਰਾਸ਼ਨ, ਜਿੰਨਾ ਚਿਰ ਤੱਕ ਇਹਨਾਂ ਦੇ ਬੱਚੇ ਅਠਾਰਾਂ ਸਾਲ ਤੱਕ ਨਹੀਂ ਹੋ ਜਾਂਦੇ, ਜਿੰਨਾ ਚਿਰ ਤੱਕ ਇਹਨਾਂ ਦੇ ਬੱਚੇ ਆਪਣੇ ਪੈਰਾਂ ਤੇ ਸਟੈਂਡ ਨਹੀਂ ਹੋ ਜਾਂਦੇ, ਆਪਣੇ ਘਰ ਦੇ ਵਿੱਚ ਰਿਜ਼ਕ ਪਹਿਲੋਂ ਵਰਗਾ ਨਹੀਂ ਚੱਲਣ ਦਿਆ ਪੈਂਦਾ, ਓਨਾ ਚਿਰ ਤੱਕ ਇਸ ਭੈਣ ਨੂੰ ਸਾਰੀ ਉਮਰ ਦਾ ਰਾਸ਼ਨ ਇਸ ਸੰਸਥਾ ਵੱਲੋਂ ਅਸੀਂ ਪ੍ਰੋਵਾਈਡ ਕਰਾ ਕੇ ਚੱਲੇ ਆ। ਅੱਜ ਤੋਂ ਬਾਅਦ ਭੈਣ ਨੂੰ ਇਹ ਚੀਜ਼ ਦੀ ਲੋੜ ਨਹੀਂ ਹੋਏਗੀ ਕਿ ਮੈਂ ਰਾਸ਼ਨ ਘਰ ਦੇ ਵਿੱਚ ਆਟਾ, ਘਰ ਦੇ ਵਿੱਚ ਦਾਲ ਜਾਂ ਕਿਸੇ ਵੀ ਚੀਜ਼ ਦੀ ਜਿਹੜੇ ਖਾਣ ਦੀ ਵਸਤੂ ਆ ਉਹਦੀ ਘਾਟ ਨਹੀਂ ਆਏਗੀ ਇਹ ਸੰਸਥਾ ਵੱਲੋਂ। ਭੈਣ ਜੀ, ਤੁਸੀਂ ਫਿਕਰ ਨਹੀਂ ਕਰਨਾ, ਬਸ ਇਹ ਇਹਨੂੰ ਲੈਮੀਨੇਸ਼ਨ ਕਰਾ ਲਿਓ ਕਿ ਜਿਹੜਾ ਇਹ ਖਰਾਬ ਨਾ ਹੋਵੇ। ਇਹ ਤੁਹਾਡਾ ਦੋ ਸਾਲ ਚੱਲਣਾ ਹਜੇ ਹੋਰ। ਇਹ ਸੰਸਥਾ ਵੱਲੋਂ ਭੈਣ ਨੂੰ ਜੋ ਵੀ ਅਸੀਂ ਦੁਆਵਾਂ ਦੇ ਸਕਦੇ ਹਾਂ, ਜੋ ਵੀ ਅਸੀਂ ਹੌਸਲਾ ਦੇ ਸਕਦੇ ਹਾਂ, ਉਹ ਅਸੀਂ ਜ਼ਰੂਰ ਦਵਾਂਗੇ। ਆਪ ਵਰਗੀਆਂ ਸੰਗਤਾਂ ਵੀ ਇਹ ਇਸ ਭੈਣ ਦੀਆਂ, ਇਸ ਮਾਂ ਵਰਗੀ ਭੈਣ ਦੀਆਂ ਅਸੀਸਾਂ, ਮਾਂ ਵਰਗੀ ਭੈਣ ਦੀਆਂ ਦੁਆਵਾਂ ਜ਼ਰੂਰ ਦਿਓ ਤਾਂ ਜੋ ਇਹਨਾਂ ਦਾ ਦੁੱਖ ਥੋੜਾ ਜਿਹਾ ਘਟ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।